ਕਾਫੀ ਲ- ਨੇਤਾ ਆਏ, ਲੇਕਿਨ ਉਹਨਾਂ ਨੇ ਬਟਾਲੇ ਦੀ ਇੰਡਸਟਰੀ ਦੀ ਆਵਾਜ਼ ਉੱਪਰ ਨਹੀਂ ਅ, ਪਹੁੰਚਾ ਸਕ ਸਕੇ। ਇੱਕ ਸਟਰੋਂਗ ਲੀਡਰ ਸਾਨੂੰ ਮਿਲਦਾ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਬਟਾਲੇ ਦੀ ਇੰਡਸਟਰੀ ਦੁਬਾਰਾ ਇੱਕ ਵਾਰੀ ਰਿਵਾਈਵ ਕਰੇਗੀ। ਸਬਸਿਡੀਜ਼ ਹੈਗੀਆਂ, ਹੋਰ ਕਈ ਇਹੋ ਜਿਹੀਆਂ ਸਹੂਲਤਾਂ ਨੇ, ਜੇ ਬਟਾਲੇ ਨੂੰ ਮਿਲ ਜਾਣਗੀਆਂ ਤਾਂ ਸਾਰੀ ਇੰਡਸਟਰੀ ਦੁਬਾਰਾ ਰਿਵਾਈਵ ਕਰ ਦੇਗੀ। ਜਿੱਦਾਂ ਹੁਣ ਸਪੋਜ਼ ਉਹਨਾਂ ਦੀ ਦਸ ਕਰੋੜ ਦੀ ਸੇਲ ਹੋ ਜਾਂਦੀ ਹੈ ਜਾਂ ਪੰਜ ਕਰੋੜ ਦੀ ਸੇਲ ਹੋ ਜਾਂਦੀ ਹੈ ਤੇ ਨੱਬੇ ਲੱਖ ਜੀਐਸਟੀ ਉਹਨੂੰ ਆ ਜਾਂਦਾ, ਉਹਨੂੰ ਗਵਰਨਮੈਂਟ ਨੂੰ ਨਹੀਂ ਜਮ੍ਹਾਂ ਕਰਵਾਉਣਾ ਪਏਗਾ। ਉਹਦਾ ਪ੍ਰੋਜੈਕਟ ਵੈਸੇ ਹੀ ਮਤਲਬ ਇੱਕ ਹਿਸਾਬ ਦਾ ਫ੍ਰੀ ਹੋ ਜਾਏਗਾ ਸਾਲ ਵਿੱਚ, ਦੋ ਸਾਲ ਵਿੱਚ, ਤਿੰਨ ਸਾਲ ਵਿੱਚ। ਕਿਉਂਕਿ ਇੱਥੇ ਰਾਮਗੜੀਆ ਅ, ਪਰਿਵਾਰ ਬਹੁਤ ਨੇ ਜੀ, ਉਹਨਾਂ ਦੇ ਵਿੱਚ ਹੁਨਰ ਆ। ਉਹਨਾਂ ਦੇ ਬੱਚਿਆਂ ਨੂੰ ਜੰਮਦੇ ਹੀ ਇੱਕ ਸਮਝੋ ਕਿ ਉਹਨਾਂ ਨੂੰ ਟੈਕਨੀਕਲ ਨੌਲੇਜ ਹੁੰਦੀ। ਇੱਕ ਇਹੋ ਜਿਹਾ ਦੌਰ ਆਇਆ ਕਿ ਇੱਥੋਂ ਦੀ ਇੰਡਸਟਰੀ ਸ਼ਿਫਟ ਹੋ ਗਈ, ਲੇਕਿਨ ਉਸ ਤੋਂ ਬਾਅਦ ਸਰਵਾਈਵਲ ਦਾ ਜਿਹੜਾ ਸੀ ਉਹ ਦੁਬਾਰਾ ਮੋੜਾ ਨਹੀਂ ਪਿਆ। ਰੰਧਾਵਾ ਸਾਹਿਬ, ਬਾਜਵਾ ਸਾਹਿਬ, ਮੰਚ ਤੇ ਬੈਠੇ ਬਾਕੀ ਲੀਡਰ ਸਾਹਿਬਾਨ, ਬਟਾਲੇ ਨੇ ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਉਹ ਦਿਨ ਦੇਖੇ ਹੋਏ ਕਿ ਜਦੋਂ ਇਹਨੂੰ ਮਾਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਸੀ। ਬਦਕਿਸਮਤੀ ਰਹੀ ਜਦੋਂ ਇੱਕ ਇਹੋ ਜਿਹਾ ਦੌਰ ਆਇਆ ਕਿ ਇੱਥੋਂ ਦੀ ਇੰਡਸਟਰੀ ਸ਼ਿਫਟ ਹੋ ਗਈ, ਲੇਕਿਨ ਉਸ ਤੋਂ ਬਾਅਦ ਸਰਵਾਈਵਲ ਦਾ ਜਿਹੜਾ ਸੀ ਉਹ ਦੁਬਾਰਾ ਮੋੜਾ ਨਹੀਂ ਪਿਆ। ਕਾਫੀ ਲ- ਨੇਤਾ ਆਏ, ਲੇਕਿਨ ਉਹਨਾਂ ਨੇ ਬਟਾਲੇ ਦੀ ਇੰਡਸਟਰੀ ਦੀ ਆਵਾਜ਼ ਉੱਪਰ ਨਹੀਂ ਅ, ਪਹੁੰਚਾ ਸਕ ਸਕੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਬਟਾਲੇ ਦੀ ਇੰਡਸਟਰੀ ਦੁਬਾਰਾ ਇੱਕ ਵਾਰੀ ਰਿਵਾਈਵ ਕਰੇਗੀ। ਇੱਥੇ ਤੁਹਾਡੀ ਨੌਲੇਜ ਵਿੱਚ ਮੈਂ ਲਿਆਉਣਾ ਚਾਹੁੰਦਾ ਕਿ ਇਹ ਏਰੀਆ ਸਾਡਾ ਤੀਹ ਕਿਲੋਮੀਟਰ ਦੀ ਰੇਂਜ ਵਿੱਚ ਪੈਂਦਾ ਹੈ ਬਾਰਡਰ ਤੋਂ, ਜਿਹਦੇ ਵਾਸਤੇ ਇੱਕ ਸੈਂਟਰ ਦੀ ਸਕੀਮ ਹੈ ਕਿ ਉਹਨੂੰ ਕਾਫੀ ਜ਼ਿਆਦਾ ਸਬਸਿਡੀਜ਼ ਦਿੰਦੇ ਨੇ, ਕਾਫੀ ਫੈਸਿਲਿਟੀਜ਼ ਹੈ, ਲੇਕਿਨ ਇੱਥੇ ਐਗਜ਼ੀਕਿਊਟ ਨਹੀਂ ਕਰਦੇ ਇੱਥੋਂ ਦੇ ਆਫੀਸਰਸ। ਤੁਸੀਂ ਕਹਿ ਦੋ ਕਿ ਪੰਜਾਬ ਗਵਰਨਮੈਂਟ ਦੇ ਹੱਥ ਵਿੱਚ ਬਹੁਤ ਪਾਲਿਸੀਜ਼ ਹੈਗੀਆਂ ਜਿਹੜੀਆਂ ਉਹਨਾਂ ਨੂੰ ਰਿਵਾ- ਇੱਥੇ ਇੰਪਲੀਮੈਂਟ ਕਰਾ ਸਕਣ। ਇੱਕ ਹੋਰ ਬੜਾ ਵੱਡਾ ਸਾਨੂੰ ਨੁਕਸਾਨ ਹੋ ਰਿਹਾ ਕਿ ਜਿਹੜਾ ਤੀਹ ਕਿਲੋਮੀਟਰ ਦਾ ਏਰੀਆ ਹੈ ਉਹ ਫਾਟਕ ਲਾਈਨ ਤੋਂ ਪਰੇ ਪਰੇ ਖਤਮ ਹੋ ਜਾਂਦਾ ਜੀ, ਤੇ ਉਹ ਜੀਟੀ ਰੋਡ ਸਾਡੀ ਜਿਹੜੀ ਐਸਟੈਬਲਿਸ਼ਡ ਇੰਡਸਟਰੀ ਆਲਰੇਡੀ ਹੈਗੀ ਇੱਥੇ, ਉਹਨੂੰ ਉਹਦਾ ਕੋਈ ਬੈਨੀਫਿਟ ਨਹੀਂ ਮਿਲਦਾ। ਹੁਣ ਇੱਥੋਂ ਦੇ ਇੰਡਸਟਰੀਲਿਸਟ ਇੰਨੇ ਜੋਗੇ ਨਹੀਂ ਹੈਗੇ ਕਿ ਉਹ ਦੁਬਾਰਾ ਇੱਕ ਇੰਡਸਟਰੀ ਫਾਟਕ ਤੋਂ ਪਰਲੇ ਬੰਨੇ ਜਾਂ ਅਲੀਵਾਲ ਵਾਲੀ ਸਾਈਡ ਤੇ ਜਾ ਕੇ ਲਾ ਸਕਣ।
ਗਿੱਲ ਸਾਹਿਬ, ਡਿਫਾਈਨ ਕਰ ਦਿਓ ਕਿੱਥੋਂ ਤੱਕ ਤੀਹ ਕਿਲੋਮੀਟਰ?
ਤੀਹ ਕਿਲੋਮੀਟਰ ਫਰੋਮ the border ਜੀ।
ਕਿੱਥੇ?
ਇੱਥੇ ਬਟਾਲੇ 'ਚ ਕਿਹੜੀ
ਬਟਾਲੇ ਜਿੰਨੀ ਵੀ ਰੇਲਵੇ ਲਾਈਨ ਆ ਜੀ, ਲਗਭਗ ਰੇਲਵੇ ਲਾਈਨ ਤੋਂ ਪਰਲੇ ਬੰਨੇ ਤੀਹ ਕਿਲੋਮੀਟਰ ਦੇ ਅੰਦਰ ਆਉਂਦਾ ਜੀ, ਤੇ ਬਾਕੀ ਜਿਹੜਾ ਤੁਸੀਂ ਕਹਿੰਦੇ ਕਿ ਫੋਕਲ ਪੁਆਇੰਟ ਜਿਹੜਾ ਇੰਡਸ- ਉਹ ਤੀਹ ਕਿਲੋਮੀਟਰ ਦੇ ਅੰਦਰ ਆਉਂਦਾ ਜੀ। ਹੁਣ ਜੇਕਰ ਉਹਨੂੰ ਥੋੜਾ ਜਿਹਾ ਵੀ ਰਿਲੈਕਸ ਕਰਵਾ ਦਿੱਤਾ ਜਾਏ ਦੋ ਚਾਰ ਪੰਜ ਕਿਲੋਮੀਟਰ ਦਾ, ਤੇ ਬਟਾਲਾ ਸਾਰਾ ਹੀ ਕਵਰ ਹੋ ਜਾਣਾ ਅੱਜ। ਤੇ ਉਹਦੇ ਵਿੱਚ ਸਬਸਿਡੀਜ਼ ਹੈਗੀਆਂ, ਹੋਰ ਕਈ ਇਹੋ ਜਿਹੀਆਂ ਸਹੂਲਤਾਂ ਨੇ, ਜੇ ਬਟਾਲੇ ਨੂੰ ਮਿਲ ਜਾਣਗੀਆਂ ਤੇ ਸਾਰੀ ਇੰਡਸਟਰੀ ਦੁਬਾਰਾ ਰਿਵਾਈਵ ਕਰ ਜਾਏਗੀ। ਇੱਕ ਇੱਕ ਤੁਹਾਡੇ ਲਈ ਬਹੁਤ ਵੱਡਾ ਕੰਮ ਨਹੀਂ ਹੋਏਗਾ, ਲੇਕਿਨ ਕਿਉਂਕਿ ਉਹਨਾਂ ਨੂੰ ਸਮਝਾਉਣਾ ਪਏਗਾ ਜਾ ਕੇ ਕਿ ਦੇਖੋ, ninety percent of the industry is on the G T road Batala only, ਜਾਂ ਜੀਟੀ ਰੋਡ ਤੋਂ ਇੱਧਰਲੇ ਬੰਨੇ, ਤੇ ਫਰਕ ਤੇ ਸਾਰਾ ਇੱਕ ਕਿਲੋਮੀਟਰ ਜਾਂ ਦੋ ਕਿਲੋਮੀਟਰ ਦਾ ਹੀ ਹੈ। ਚਾਈਨਾ ਨੇ ਜਾਂ ਅਸੀਂ ਗੁਜਰਾਤ ਨੇ ਕਹੀਏ, ਉਹਨਾਂ ਨੇ ਜਦੋਂ ਰਿਵਾਈਵ ਕੀਤਾ ਜਾਂ ਸ਼ੁਰੂ ਕੀਤੀ, ਸ਼ੁਰੂਆਤ ਕੀਤੀ, ਤੇ ਉੱਥੇ ਉਹਨਾਂ ਨੇ ਛੋਟੇ ਛੋਟੇ ਯੂਨਿਟਸ ਬਹੁਤ ਉਹਨਾਂ ਤੋਂ ਹੀ, ਜਿੱਦਾਂ ਜਿਨ੍ਹਾਂ ਨੂੰ ਇਹ ਸਮਾਲ ਸਕੇਲ ਇੰਡਸਟਰੀ ਜਿੱਦਾਂ ਦੀ ਸਾਰੀ ਬਟਾਲੇ ਵਿੱਚ ਹੈਗੀ ਹੈ, ਉਹਨਾਂ ਤੋਂ ਹੀ ਸ਼ੁ- ਅ, ਸ਼ੁਰੂਆਤ ਹੋਈ ਸੀ। ਇੱਥੇ ਜੇਕਰ ਪਿੰਡਾਂ ਵਿੱਚ, ਇੱਥੇ ਨਾਲ ਲੱਗਦੇ ਪਿੰਡਾਂ ਵਿੱਚ ਜੇ ਅਸੀਂ ਪੰਜ ਪੰਜ, ਦਸ ਦਸ, ਪੰਦਰਾਂ ਪੰਦਰਾਂ ਯੂਨਿਟਸ ਦਾ ਇੱਕ ਛੋਟੇ ਛੋਟੇ ਫੋਕਲ ਪੁਆਇੰਟ, ਜਿਨ੍ਹਾਂ ਦਾ ਬਹੁਤ ਜ਼ਿਆਦਾ ਏਰੀਆ ਨਹੀਂ ਚਾਹੀਦਾ ਤੇ ਇੱਕ ਕਰੋੜ ਤੋਂ ਘੱਟ ਹੀ ਲਾਗਤ ਹੋਏਗੀ, ਇੱਕ ਕਰੋੜ ਤੱਕ ਉਹਨਾਂ ਨੂੰ ਸਬਸਿਡੀ ਵੀ ਵਿੱਚ ਹੈਗੀ ਹੈ ਪੈਂਤੀ ਪਰਸੈਂਟ ਤੱਕ, ਪਲੱਸ ਉਹਨਾਂ ਨੂੰ ਹੋਰ ਕਈ ਬੈਨੀਫਿਟਸ ਹੈਗੇ ਆ। ਉਹਨਾਂ ਨੂੰ G S T ਦਾ ਬੈਨੀਫਿਟ ਹੈ, ਇੱਕ ਕਰੋੜ ਤੱਕ ਦਾ ਬੈਨੀਫਿਟ ਹੈ। ਜੇ ਸਪੋਜ਼ ਇੱਕ ਕਰੋੜ, ਜਿੱਦਾਂ ਹੁਣ ਸਪੋਜ਼ ਉਹਨਾਂ ਦੀ ਦਸ ਕਰੋੜ ਦੀ ਸੇਲ ਹੋ ਜਾਂਦੀ ਹੈ ਜਾਂ ਪੰਜ ਕਰੋੜ ਦੀ ਸੇਲ ਹੋ ਜਾਂਦੀ ਤੇ ਨੱਬੇ ਲੱਖ G S T ਉਹਨੂੰ ਆ ਜਾਂਦਾ, ਉਹਨੂੰ ਗਵਰਨਮੈਂਟ ਨੂੰ ਨਹੀਂ ਜਮ੍ਹਾਂ ਕਰਾਉਣਾ ਪਏਗਾ। ਉਹਦਾ ਪ੍ਰੋਜੈਕਟ ਵੈਸੇ ਹੀ ਮਤਲਬ ਇੱਕ ਹਿਸਾਬ ਦਾ ਫ੍ਰੀ ਹੋ ਜਾਏਗਾ ਸਾਲ ਵਿੱਚ, ਦੋ ਸਾਲ ਵਿੱਚ, ਤਿੰਨ ਸਾਲ ਵਿੱਚ। ਜੇ ਇਦਾਂ ਦੇ ਆਪਾਂ ਛੋਟੇ ਯੂਨਿਟ ਇੱਧਰ ਲਗਾਉਂਦੇ ਆ, ਉਹਨਾਂ ਨੂੰ ਇਨਕਰੇਜ ਕਰਨੇ ਆ, ਤੇ ਇਹ ਇੱਕਦਮ ਮਤਲਬ ਇੱਕ ਤੇ EMPLOYMENT ਮਿਲੇਗੀ, ਤੁਹਾਡਾ ਜਿਹੜਾ ਡਰੱਗ ਦਾ ਜਿਹੜਾ ਇੱਥੇ ਬਹੁਤ ਜ਼ਿਆਦਾ ਚੱਲ ਰਿਹਾ ਹੈ ਉਹ ਖਤਮ ਹੋਏਗਾ। ਬੱਚੇ ਦੇਖੋ, ਬੱਚੇ ਡਰੱਗਸ ਵੱਲ ਜਾਂ ਕੋਈ ਵੀ ਉਸ ਉਦੋਂ ਇਸ ਵੱਲ ਜਾਂਦਾ ਜਦੋਂ ਉਹ ਵਿਹਲਾ ਹੁੰਦਾ। ਯੂਥ ਨੂੰ ਜਦੋਂ ਕੋਈ ਡਾਇਰੈਕਸ਼ਨ ਨਹੀਂ ਹੁੰਦੀ। ਜਦੋਂ ਵੀ ਬੰਦਾ ਨੜਿਨਵੇਂ ਦੇ ਗੇੜ 'ਚ ਪੈ ਜਾਂਦਾ, ਉਦੋਂ ਆਪਣੀ ਇਹ ਇਹ ਡਰੱਗਸ ਵਗੈਰਾ ਜਾਂ ਬਾਕੀ ਵਿਹਲੀਆਂ ਚੀਜ਼ਾਂ ਨੂੰ ਛੱਡ ਕੇ ਉਹ ਕਮਾਈ ਵਾਲੇ ਬੰਨੇ ਇੱਕ ਵਾਰੀ ਉਹਨੂੰ ਤੋਰ ਦਿੱਤਾ ਜਾਏ ਤੇ ਉਹਦੀਆਂ ਜੂਨਾਂ ਸੁਧਰ ਜਾਂਦੀਆਂ। ਤੇ ਇਹ ਸਾਡੇ ਬਟਾਲੇ ਨੂੰ, ਖਾਸ ਕਰਕੇ ਬਟਾਲੇ ਦੇ ਏਰੀਏ ਨੂੰ, ਕਿਉਂਕਿ ਇੱਥੇ ਰਾਮਗੜੀਆ ਪਰਿਵਾਰ ਬਹੁਤ ਨੇ ਜੀ, ਉਹਨਾਂ ਦੇ ਵਿੱਚ ਹੁਨਰ ਆ। ਉਹਨਾਂ ਦੇ ਬੱਚਿਆਂ ਨੂੰ ਜੰਮਦੇ ਹੀ ਇੱਕ ਸਮਝੋ ਕਿ ਉਹਨਾਂ ਨੂੰ ਟੈਕਨੀਕਲ ਨੌਲੇਜ ਹੁੰਦੀ ਹੈ। ਇਸ ਏਰੀਏ ਨੂੰ ਅਸੀਂ ਡਿਵੈਲਪਮੈਂਟ ਕਰ। ਸੈਕੰਡਲੀ, ਤੁਸੀਂ ਤੁਹਾਡੇ ਮਤਲਬ ਪੁਰਾਣੇ ਦੌਰ ਨੂੰ ਜੇ ਦੇਖੀਏ ਤੇ ਬਟਾਲੇ ਜਿਹੜੇ ਸਾਡੀ ਕਿਸਾਨੀ ਵੀ ਹੈ, ਉਹ ਵੀ ਬਟਾਲੇ ਦੀ ਇੰਡਸਟਰੀ ਤੇ ਡਿਪੈਂਡ ਕਰਦੀ ਹੁੰਦੀ ਸੀ, ਕਿਉਂਕਿ ਉੱਥੋਂ ਦੇ ਲੋਕ ਦੋ ਤਿੰਨ ਮਹੀਨੇ ਦੇ ਜਿਹੜੀ ਖੇਤੀ ਦਾ ਕੰਮ ਸੀ ਕਰਦੇ ਸੀ, ਬਾਕੀ ਸਾਲ ਵਿੱਚ ਦਸ ਮਹੀਨੇ ਇੱਥੋਂ ਦੇ ਇੰਡਸਟਰੀਅਲ ਯੂਨਿਟਸ ਵਿੱਚ ਕੰਮ ਕਰਦੇ ਸੀ। ਤੇ ਇੱਕ ਬੜੀ ਤਗੜੀ ਕਿਸਾਨੀ ਨੂੰ ਵੀ ਸਪੋਰਟ ਮਿਲ ਸਕਦੀ ਹੈ ਜੇ ਬਟਾਲੇ ਦੀ ਇੰਡਸਟਰੀ ਚੱਲੇਗੀ। ਇਸ ਦੇ ਨਾਲ ਹੀ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜੀ। Thank you.